ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਪਏ ਹਾਂ ਤੇ ਅੱਜ ਆਪਾਂ ਗੱਲ ਕਰਦੇ ਹਾਂ ਸ਼ਾਹਜ਼ਾਦਾ ਖੜਕ ਸਿੰਘ ਬਾਰੇ। 1802 ਦੇ ਆਰੰਭ ਵਿੱਚ ਸ਼ਾਹਜ਼ਾਦਾ ਖੜਕ ਸਿੰਘ ਦਾ ਜਨਮ ਮਹਾਰਾਣੀ ਰਾਜ ਕੌਰ ਦੀ ਕੁੱਖੋਂ ਹੋਇਆ ਸੀ ਤੇ ਉਸ ਸਮੇਂ ਪੂਰੇ ਦੇਸ਼ ਭਰ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਤੇ ਜਿਹੜੇ ਲੋੜਵੰਦ ਸਨ ਤੇ ਅਨਾਥ ਸਨ, ਉਹਨਾਂ ਨੂੰ ਬੇਗਿਣਤ ਮਾਇਆ ਵੰਡੀ ਗਈ ਤੇ ਲਾਹੌਰ ਦੇ ਹਰ ਇੱਕ ਸਿਪਾਹੀ ਨੂੰ ਕੈਂਠਾ ਦਿੱਤਾ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਰਮ ਸਿੰਘ ਨੂੰ ਆਗਿਆ ਦਿੱਤੀ ਵੀ ਜੋ ਵੀ ਆਏਗਾ ਤੇਰੇ ਦਰ ਤੇ, ਗਰੀਬ ਏ ਚਾਹੇ ਉਹ ਅਨਾਥ ਏ, ਉਹਨੂੰ ਨਿਹਾਲ ਕਰਕੇ ਭੇਜਣਾ ਹੈ। ਤੇ ਉੱਧਰ 40 ਦਿਨ ਪੂਰੇ ਲਗਾਤਾਰ ਅਖੰਡ ਪਾਠ ਸਾਹਿਬ ਹੁੰਦੇ ਰਹੇ। 40ਵੇਂ ਦਿਨ ਭੋਗ ਤੋਂ ਬਾਅਦ ਭਾਈ ਰਾਮ ਸਿੰਘ ਨੇ ਨਾਂ ਰੱਖਣ ਦੀ ਮਰਿਆਦਾ ਆਰੰਭ ਕੀਤੀ। ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਅੱਖਰ ਤੋਂ ਨਾਂ ਸੋਚਿਆ, ਪਰ ਸਾਧ ਸੰਗਤ ਦੇ ਕਹਿਣ ਅਨੁਸਾਰ ਸ਼ਹਿਜ਼ਾਦੇ ਦਾ ਨਾਮ ਖੜਕ ਸਿੰਘ ਹੀ ਰੱਖਿਆ ਗਿਆ ਤੇ ਭਾਈ ਰਾਮ ਸਿੰਘ ਉਹਨਾਂ ਦੇ ਅਧਿਆਪਕ ਨਿਯੁਕਤ ਕੀਤੇ ਗਏ। ਤੇ ਆਪਾਂ ਤੁਹਾਨੂੰ ਇੱਦਾਂ ਹੀ ਅੱਗੇ ਵੀ ਇਤਿਹਾਸ ਜਾਣੂ ਕਰਵਾਉਂਦੇ ਰਵਾਂਗੇ। ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ। ਤੇ ਇੱਕ ਤੁਹਾਡੇ ਅੱਗੇ ਬੇਨਤੀ ਹੈ ਦਾਸ ਦੀ, ਆਪਣਾ ਚੈਨਲ ਹੈ, ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰੋ, ਜਰੂਰ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਲੋੜ ਹੈ। ਜਰੂਰ ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰੋ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।